ਜਿਵੇਂ ਨਾ ਮਾਵਾਂ ਕਹਿੰਦੇ, ਹਾਏ ਮੇਰਾ ਲਾਲ ਉੱਠ ਪੁੱਤਰ ਉੱਠ ਵੇ ਹੁਣ ਚੱਲ ਚੱਲ। ਇੱਕ ਮਾਂ ਐਵੇਂ ਆਉਂਦੀ ਹੈ ਬਹਿ ਕੇ ਐ, ਨਾਲੇ ਹੱਥ ਫੇਰੀ ਚੱਲ ਚੱਲ ਮੇਰਾ ਪੁੱਤਰ ਚੱਲ, ਐਦਾਂ ਕਰਦੀ ਨਹੀਂ ਉਹ ਵੀ ਹੈ। ਤੇ ਦੂਜੀ ਵਾਰੀ ਫਿਰ ਕਈ ਵਾਰੀ ਬੇਬੇ ਗੁੱਸੇ ਉੱਠਦਾ ਨਹੀਂ, ਆ ਵੀ ਹੁੰਦਾ, ਆ ਵੀ ਤਰੀਕਾ, ਉੱਠ। ਤੇ ਕਈ ਵਾਰੀ ਜੁੱਤੀ ਵੀ ਪੈਂਦੀ ਪਏ ਇਹਦੇ ਵੀ ਉੱਠ। ਤੇ ਕਈ ਵਾਰੀ ਪਾਣੀ ਪਾ ਦਿੰਦੇ ਨੇ, ਕਈ ਵਾਰੀ ਮੰਜਾ ਹੀ ਪੁੱਠਾ ਕਰ ਦਿੰਦੇ ਨੇ। ਗੁਰਬਾਣੀ 'ਚ ਮੈਨੂੰ ਲੱਗਦਾ ਸਾਰੇ ਤਰੀਕੇ ਵਰਤੇ ਲਏ, ਪਰ ਅਸੀਂ ਉੱਠੇ ਫੇਰ ਵੀ ਨਹੀਂ, ਉੱਠੇ ਥੋੜਾ ਹੈ। ਉਹੀ ਹਾਲ ਹੈ ਸਾਡਾ, ਜਦੋਂ ਵੀ ਜਿਹਦਾ ਜੀ ਕਰਦਾ ਆਉਂਦਾ, ਲੁੱਟ ਕੇ ਕਮਲਾ ਕਰਕੇ ਬੁੱਧੂ ਬਣਾ ਕੇ ਲੈ ਜਾਂਦਾ। ਅੱਜ ਵੀ ਉਵੇਂ ਦੇ ਹੀ ਹੈ, ਅੱਜ ਵੀ ਉਵੇਂ ਦੇ ਹੀ ਹੈ। ਅੱਜ ਜਿੰਨਾ ਮਰਜ਼ੀ ਜ਼ੋਰ ਲਾਈ ਜਾਓ, ਸਿਸਟਮ ਉਹ ਹੈ। ਬੋਲਿਆਂ ਦੇ ਦੇਸ਼ ਵਿੱਚ ਵਾਜੇ ਵੇਚਦੇ ਫਿਰਨ ਵਾਲੀ ਗੱਲ ਹੈ ਨਾ। ਹੁਣ ਵਾਜਾ ਸੁਣਨਾ ਕਿਹੜਾ ਹੁੰਦਾ ਵੀ ਆ, ਉਹ ਆਵਾਜ਼ ਤੇ ਸੁਣਦੇ ਨਹੀਂ ਹੈ ਹੀ ਬੋਲੇ ਸਾਰੇ। ਉੱਥੇ ਕੀ ਹੈ, ਅੰਨਿਆਂ ਦੇ ਦੇਸ਼ 'ਚ ਐਨਕਾਂ ਵੇਚਦੇ ਆ। ਪਤਾ ਫਾਇਦਾ ਹੋਣਾ ਕੋਈ? ਤੁਸੀਂ ਗੱਲ ਕਰਕੇ ਵੇਖ ਲਓ, ਅੱਜ ਖਲਾਰਾ ਪਾਉਂਦੇ ਭਟਕਦੇ ਕਿਵੇਂ ਭਟਕਦੇ ਨੇ ਸਾਰੇ। ਵਿਰੋਧ ਜਦੋਂ ਹੁੰਦਾ, ਰੌਲਾ ਪੈਂਦਾ, ਇਹਦਾ ਮਤਲਬ ਅਜੇ ਲੋਕ ਜਾਗਣਾ ਚਾਹੁੰਦੇ ਨਹੀਂ, ਚਾਹੇ ਅਗਲੇ ਦਾ ਫਾਇਦਾ ਹੀ ਹੋਵੇ, ਪਰ ਜਾਗਣਾ ਚਾਹੁੰਦਾ ਕਿੱਥੇ ਹੈ ਕੋਈ? ਜਿੰਨਾ ਕੋਈ ਸਮਝੌਤਾਵਾਦੀ ਹੋ ਕੇ ਸਾਰਿਆਂ ਦੀ ਸਾਂਝੀ ਭਾਬੀ ਬਣ ਕੇ ਰਵੇ, ਇਹਨੂੰ ਵੀ ਖੁਸ਼ ਕਰ, ਇਹਨੂੰ ਵੀ। ਉਹ ਇੱਕ ਗਾਉਣ ਵਾਲਾ ਨਹੀਂ ਸੀ ਕਹਿੰਦਾ, ਅਖੇ ਅੱਜ ਕੱਲ ਦੇ ਬਾਬੇ ਗੱਲਾਂ ਜੋਗੇ ਰਹਿ ਗਏ, ਖਨੀ ਟੀ ਆਰ ਪੀ ਮਗਰ ਐ ਜੇ ਸੀ, ਚੈਨਲਾਂ ਤੇ ਬਹਿ ਗਏ, ਟੀ ਆਰ ਪੀ ਮਗਰ ਪੈ ਗਏ, ਐਦਾਂ ਨਹੀਂ ਕਹਿ ਰਹੇ ਸੀ। ਹੁਣ ਜੇ ਮੈਂ ਥੋੜਾ ਜਿਹਾ ਖੁੱਲ ਕੇ ਬੋਲ ਦਿਆਂ, ਫਿਰ ਸਾਰੇ ਪਾਸੇ ਚੀਕਾਂ ਪੈ ਜਾਂਦੀਆਂ, ਰੌਲਾ ਪੈ ਜਾਂਦਾ ਵੀ ਐ ਕਹਿਤਾ ਮੈਂ ਬੋਲਤਾ ਹੈ। ਤੇ ਮੈਂ ਵੇਖਦਾ ਸੀ ਉਹ ਜਿਹੜੀ ਫੋਟੋ ਲਾਈ ਨਾ ਉਸ ਗਾਉਣ ਵਾਲੇ ਨੇ, ਉਹਨੇ ਮੇਰਾ ਇੰਨਾ ਚਿਹਰਾ ਨਹੀਂ ਵਿਖਾਇਆ, ਥੱਲਿਓਂ ਹੀ ਕੱਟ ਕੇ ਜੇ। ਜਦੋਂ ਟੀ ਆਰ ਪੀ ਕਿਹਾ ਤੇ YouTube channel ਆਪਣੇ ਵਾਲੇ ਦੇ ਉੱਤੇ ਲੱਗਿਆ ਇਸ਼ਤਿਹਾਰ ਵਿਖਾਇਆ, ਗੋਲਮੋਲ ਤਰੀਕੇ ਨਾਲ ਇਨਡਾਇਰੈਕਟ ਕਹਿੰਦੇ ਘੁੰਮ ਘੁਮਾ ਕੇ ਆਪਣੇ ਵਰਗਿਆਂ ਨੂੰ ਹੀ ਨੇ। ਅਖੇ ਕਰਨ ਸਤਸੰਗ ਕਰਨੇ ਸੀ ਤੇ ਚੈਨਲਾਂ ਤੇ ਬਹਿ ਗਏ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਤੁਹਾਡੇ ਜਿਹੜੇ ਪਿਓ ਨੇ ਉਹ ਸਤਸੰਗ ਕਰਨ ਵੀ ਨਹੀਂ ਦਿੰਦੇ, ਚੱਲਦੇ ਆ ਲੈ ਚਲੋ ਸਤਸੰਗ ਕਰਨ ਚੱਲੀਏ, ਕਿ ਤੂੰ ਵੀ ਆ ਜੀ ਵੇਖ ਲਈ ਨਾਲ ਬਹਿ ਕੇ। ਕਰਦੇ ਕੀ ਨੇ? ਮਤਲਬ ਜਿਹੜੇ ਜਿਹੜੇ ਗੁੰਡੇ ਬੰਦੇ ਇੱਥੇ ਬੜੇ ਫਿਰਦੇ ਨੇ, ਉਹ ਬੋਲਣ ਦਿੰਦੇ ਕਿਤੇ, ਗੱਲ ਕਰਨ ਦਿੰਦੇ ਆ? ਗੱਲ ਕਰੋ ਯਾਰ ਵੀ ਇੱਕ ਢੱਡਰੀਆਂ ਵਾਲਾ ਆ, ਐ ਬੋਲ ਠੋਕ ਕੇ, ਉਹਦੀਆਂ ਜਿਹੜੀਆਂ ਗੱਲਾਂ ਐ ਸਮਾਜ ਨੂੰ ਬਹੁਤ ਨੁਕਸਾਨ ਪਹੁੰਚਾ ਰਹੀਆਂ, ਕਿਹੜੀਆਂ ਕਿਹੜੀਆਂ ਗੱਲਾਂ ਉਹ ਦੱਸ, ਆ ਜੇ ਨਜ਼ਾਰਾ, ਨਾਲੇ ਫਿਰ ਮੈਨੂੰ ਪਤਾ ਲੱਗੇ ਵੀ ਆਹ ਗੱਲਾਂ ਕਰਦਾ ਸਮਾਜ ਲਈ ਘਾਤਕ ਨੇ, ਨੁਕਸਾਨ ਬਹੁਤ ਕਰਨਗੀਆਂ ਲੋਕਾਂ ਦਾ। ਉਹ ਕਹਿੰਦਾ ਰੱਬ ਤੁਹਾਡੇ ਚ ਨੌਜਵਾਨ ਪੈਰਾਂ ਤੇ ਖੜੇ ਹੋ ਰਹੇ ਆ, ਕੌਨਫੀਡੈਂਸ ਭਰਦਾ ਲੋਕਾਂ 'ਚ, ਹਿੰਮਤ ਕਰੋ, ਅੱਖ ਚੱਕ ਪਾਓ।
ਇਹ ਠੀਕ ਨਹੀਂ, ਇਹ ਗਲਤ ਹੈ। ਪਰ ਬੰਦੇ ਕਹਿੰਦੇ ਇਹ ਟੀ ਆਰ ਪੀ ਆ। ਯਾਰ ਜਦੋਂ ਤੁਸੀਂ ਗੱਲ ਠੀਕ ਕਰੋਗੇ ਤੇ ਸੁਣਨ ਵਾਲਿਆਂ ਨੇ ਆਪੇ ਹੀ ਸੁਣ ਲੈਣੀ ਹੈ। ਕੋਈ ਪੰਜ ਹਜ਼ਾਰ, ਕੋਈ ਦਸ ਹਜ਼ਾਰ, YouTube live ਚੱਲਦਾ ਦਸ ਬਾਰਾਂ ਹਜ਼ਾਰ ਕਈ ਵਾਰੀ ਸੁਣ ਲੈਂਦੇ ਨੇ। ਇਹ ਤੇ ਨਾਰਮਲ ਗੱਲਾਂ ਹੈ। ਪਰ ਪ੍ਰਚਾਰਕ ਪ੍ਰਚਾਰ ਕਰਨ ਕਿਵੇਂ ਦਾ ਕਰਨ ਬਈ? ਪ੍ਰਚਾਰ ਪ੍ਰਚਾਰ ਕਰ ਰਹੇ ਆ, ਸਾਂਝੇ ਬਣ ਜਾਓ। ਮਸਤਾਂ ਦੇ ਵੀ ਜਾਇਆ ਕਰਾਂਗੇ, ਲੱਖ ਰੁਪਈਆ ਉਹਨਾਂ ਤੋਂ ਮਿਲ ਜੂ, ਉਹਨਾਂ ਦੀ ਜੈ ਕਰਾਇਆ ਕਰਾਂਗੇ। ਸਰਸੇ ਵਾਲੇ ਨੇ ਸੱਦ ਲਿਆ, ਉਹਨਾਂ ਤੋਂ ਦੋ ਲੱਖ ਲੈ ਲਾਂਗੇ। ਫਿਰ ਕਹਿ ਦਿਆਂਗੇ, ਚਲ ਪੁੱਛੂਗਾ ਵੀ ਤੂੰ ਸਰਸੇ ਵਾਲੇ ਕੋਲੇ ਕੀ ਕਰਨ ਗਿਆ ਸੀ? ਫਿਰ ਕਹਾਂਗੇ ਅਸੀਂ ਤੇ ਗਾਉਣ ਵਾਲੇ ਹੁੰਨੇ ਆ, ਅਸੀਂ ਤੇ ਸਾਡਾ ਤੇ ਕੰਮ ਹੈ। ਹੋਰ ਵੀ ਕਈ ਕੁਝ ਕਹਿ ਸਕਦਾ ਮੈਂ ਇੱਥੇ, ਪਰ ਮੈਂ ਕਹਿਣਾ ਨਹੀਂ ਚਾਹੁੰਦਾ, ਕਹਿਣਾ ਨਹੀਂ ਚਾਹੁੰਦਾ। ਆਪਾਂ ਵੀ ਬਣ ਜਾਂਦੇ ਆ ਪ੍ਰਚਾਰਕ। ਜੇ ਐਂ ਪ੍ਰਚਾਰ ਹੁੰਦਾ ਤੇ ਕਰੋ ਸਾਰਿਆਂ ਦੇ, ਬਾਬਿਆਂ ਦੇ ਫਿਰਦੇ ਨਹੀਂ ਲਿਫਾਫੇ ਲੈਂਦੇ। ਅਗਲਾ ਇਹਦੇ ਕੋਲ ਵੀ ਜਾਂਦਾ, ਇਹਦੇ ਕੋਲ ਵੀ ਜਾਂਦਾ, ਇਹਦੇ ਕੋਲ ਵੀ ਜਾਂਦਾ, ਪਰ ਅਸੀਂ ਸਟੈਂਡ ਲੈ ਕੇ ਖੜੇ ਹਾਂ ਵੀ ਆਹ ਜਿਹੜਾ ਗੱਲ ਕਰਨੀ ਹੈ ਐ ਠੋਕ ਵਜਾ ਕੇ ਕਰਨੀ ਹੈ, ਚਾਹੇ ਟਕਸਾਲ ਰੌਲਾ ਪਾਵੇ, ਚਾਹੇ ਅਕਾਲ ਤਖਤ ਵਾਲੇ ਪਾਉਣ, ਪਾਈ ਜਾਓ, ਪਰ ਜਿਹੜੀ ਗੱਲ ਕੌਨਫੀਡੈਂਸ ਭਰਨ ਵਾਲੀ ਹੈ ਕਰਨੀ ਹੈ। ਸਾਂਝੀਆਂ ਭਾਬੀਆਂ ਬਣ ਕੇ ਅਸੀਂ ਜਿਉਣਾ ਨਹੀਂ ਚਾਹੁੰਦੇ। ਕਰਦੇ ਆ ਹਿੰਮਤ ਨਾਲ ਆਪਣੀ ਨਾਲ ਗੱਲ ਕਰਨੀ ਹੈ। ਪਰ ਸਾਰਿਆਂ ਦੇ ਅੰਦਰ ਮੈਂ ਇਹ ਸੋਚਾਂ, ਮੈਂ ਕਿਹਾ ਬਾਬੇ ਤੇ ਤੜਫਣ ਇਹਨਾਂ ਨੂੰ ਕੀ ਬਿਮਾਰੀ ਪੈਂਦੀ ਹੈ? ਬਾਬਿਆਂ ਨੂੰ ਤੇ ਚਲੋ ਠੀਕ ਹੈ, ਇਹਨਾਂ ਨੂੰ ਕੀ ਹੈ? ਫਿਰ ਮੈਂ ਸੋਚਾਂ ਵੀ ਸ਼ਾਇਦ ਖਰੇ ਮਸਤਾਂ ਮੁਸਤਾਂ ਦੇ ਗਾਉਣਾ ਹੁੰਦਾ, ਸ਼ਾਇਦ ਇਹਨਾਂ ਨੂੰ ਉਧਰਲੇ ਵੀ ਕਹਿੰਦੇ ਹੋਣਗੇ ਵੀ ਯਾਰ ਮਾੜਾ ਮੋਟਾ ਕਰੋ ਗੱਲਬਾਤ। ਪਰ ਚਲੋ ਮੈਂ ਕਹਿੰਦਾ ਵੀ ਯਾਰ ਕਿਤੇ ਤੇ ਇਹ ਕਰੋ ਨਾ, ਲਿਆਓ ਗਾਉਣ ਵਾਲਿਓ ਇਕੱਠੇ ਹੋ ਕੇ, ਜਿਹੜਾ ਵੀ ਵੀਰ ਹੈ ਇੱਕ ਵੀਡੀਓ ਬਣਾਓ ਨਾ, ਐ ਲਾਇਆ ਵੀ ਉਧਰੋਂ ਲਾ ਲਓ ਮੇਰਾ ਪ੍ਰੋਗਰਾਮ, ਅੱਜ ਦੇ ਦੀਵਾਨ ਲਾ ਲਓ, ਤੇ ਫਿਰ ਕਹੋ ਵੀ ਇਹ ਢੱਡਰੀਆਂ ਵਾਲਾ ਗਲਤ ਗੱਲਾਂ ਕਰਦਾ, ਆਹ ਇਹਦੇ ਚ ਕਮੀ ਹੈ। ਜੇ ਇਹਦੀਆਂ ਗੱਲਾਂ ਸਮਾਜ 'ਚ ਲਾਗੂ ਹੋ ਗਈਆਂ ਤੇ ਆਹ ਨੁਕਸਾਨ ਹੋ। ਇਹ ਕਹਿੰਦਾ ਗੁਰਦੁਆਰੇ ਛੱਡੋ ਸਕੂਲ ਬਣਾਈਏ, ਇਹ ਕਹਿੰਦਾ ਕਲਾਸਾਂ ਲੱਗਣ, ਇਹ ਕਹਿੰਦਾ ਗਿਆਨ ਲੈਣਾ, ਇਹ ਕਹਿੰਦਾ ਸਹਿਜ ਪਾਠ ਆਪ ਕਰੋ, ਇਹ ਕਹਿੰਦਾ ਬਾਬਿਆਂ ਦੇ ਪਾਠਾਂ ਲੜੀਆਂ 'ਚ ਸੌ ਸੌ ਪਾਠ ਕਰਾਉਣ ਦਾ ਕੋਈ ਫਾਇਦਾ ਨਹੀਂ, ਇਹ ਕਹਿੰਦਾ ਸਵਾਲ ਕਰੋ, ਇਹ ਕਹਿੰਦਾ ਪੈਰਾਂ ਤੇ ਖੜੇ ਹੋਵੋ, ਇਹ ਕਹਿੰਦਾ ਕੋਈ ਫਾਇਦਾ ਨਹੀਂ ਸਾਧਾਂ ਦੇ ਮਗਰ ਭਟਕਣ ਦਾ, ਫਿਰਨ ਦਾ ਕੋਈ ਫਾਇਦਾ ਨਹੀਂ। ਇਹ ਗੱਲਾਂ ਕਰਦਾ, ਇਹਦਾ ਸਮਾਜ ਨੂੰ ਆਹ ਨੁਕਸਾਨ ਹੋਊ, ਉਹ ਲਿਆਓ ਸਾਹਮਣੇ। ਐ ਕੀ ਕਹਿਣਾ ਵੀ ਅੱਜ ਕੱਲ ਬਾਬੇ ਟੀ ਆਰ ਪੀਆਂ ਵੀ ਕੋਈ ਗੱਲ ਹੈ ਕੋਈ? ਗੱਲ ਕਰੋ ਨਾ, ਗੱਲ ਦੀ ਗੱਲ ਕਰੋ, ਉਹ ਚੀਜ਼ ਵਿਖਾਓ ਨੁਕਸਾਨ। ਫਿਰ ਮੈਂ ਵਿਖਾਊਂ ਵੀ ਸਾਧਾਂ ਦੇ ਡੇਰਿਆਂ 'ਚ ਸੁਲਮੇ ਸੂਟੇ ਵਾਲਿਆਂ ਦੇ ਸਾਹਮਣੇ ਖੜ ਕੇ ਜੇ ਗਾਉਣ ਵਾਲਿਓ ਉਹਨਾਂ ਦੀਆਂ ਸਿਫਤਾਂ ਕਰੋਗੇ ਤੇ ਪੰਜਾਬ ਦੀ ਜਵਾਨੀ ਨੇ ਸੁਲਫੇ ਸੂਟੇ ਵਾਲਿਆਂ ਮਗਰ ਜਾਣਾ। ਅੱਗ ਲੱਗੇ ਤੇਰੇ ਦੋ ਲੱਖ ਨੂੰ।
ਤੈਨੂੰ ਦੋ ਲੱਖ ਦੀ ਪਈ ਸੀ, ਤੈਨੂੰ ਨਹੀਂ ਪਤਾ ਤੇਰੇ ਫੈਨ ਨੇ ਲੋਕ। ਜੇ ਸਾਧ ਮਗਰ ਕਿਸੇ ਬੀੜੀਆਂ ਵਾਲੇ ਕੋਲ ਜਾ ਕੇ ਬਹਿ ਕੇ ਤੇ ਉਹਦੀ ਸੋਹਲੇ ਗਾਏਗਾ, ਸਿਫਤਾਂ ਗਾਏਗਾ, ਤੇ ਪੰਜਾਬ ਦੀ ਜਵਾਨੀ ਨੇ ਵੀ ਨਸ਼ਿਆਂ ਵਾਲੇ ਪਾਸੇ ਜਾਣਾ। ਇਹ ਤੇ ਅੱਗੇ ਮਸਾਂ ਕਾਬੂ ਰੱਖਣ ਵਾਲੇ ਹੈ ਕਿ ਨਹੀਂ ਗੱਲ? ਫਿਰ ਜੇ ਤੁਸੀਂ ਗੱਲ ਕਰੋਗੇ ਤੇ ਐਂ ਕਰੀਏ, ਫਿਰ ਮੈਂ ਦੱਸੂ ਵੀ ਨੁਕਸਾਨ ਕੀ ਹੈ ਤੇ ਫਾਇਦਾ ਕੀ ਹੈ। ਕਿੰਨਾ ਕੁਝ ਬੋਲਿਆ ਜਾ ਸਕਦਾ ਇਸ ਵਿਸ਼ੇ ਤੇ, ਪਰ ਮੈਂ ਕਹਿੰਦਾ ਛੱਡੋ, ਰਹਿਣ ਦਿਓ। ਹੁਣ ਆਪਾਂ ਗੱਲ ਕੀ ਕਰਦੇ ਸੀ ਵੀ ਤੁਸੀਂ ਜਦੋਂ ਵੀ ਨਾ ਵੱਖਰੀ ਗੱਲ ਕਰਨੀ ਹੈ, ਇਹਦੇ ਨਾਲ ਜੋੜ ਲਓ, ਚਲੋ ਜਦੋਂ ਵੀ ਗੱਲ ਤੁਸੀਂ ਵੱਖਰੀ ਕਰਨੀ ਹੈ, ਜਦੋਂ ਵੀ ਕੁਛ ਕੋਈ ਟੀਕਾ ਲਾਉਣ ਦੀ ਗੱਲ ਕਰਨੀ ਹੈ, ਇਲਾਜ, ਜਿਵੇਂ ਹੁਣ ਨਿਆਣੇ ਦਾ ਹੁਣ ਹੋਣਾ ਤੇ ਫਾਇਦਾ ਹੈ, ਲੱਤ ਨਹੀਂ ਮਾਰਦਾ ਨਿਆਣਾ। ਕੱਲ ਆਪਾਂ ਗੱਲ ਕੀਤੀ ਨਾ ਵੀ ਬੀਬੀ ਦੇ ਕੋਲ ਬੰਦੇ ਨੂੰ ਖਿਲਾਰਿਆ ਜਾਂਦਾ ਅਮਰੀਕਾ ਕੈਨੇਡਾ, ਕੋਲੇ ਖੜ ਆਪਰੇਸ਼ਨ ਹੋਵੇ ਤੇ ਤੈਨੂੰ ਪਤਾ ਲੱਗੇ ਵੀ ਕਿੰਨਾ ਦਰਦ ਝੱਲ ਕੇ ਇੱਕ ਔਰਤ ਨੇ ਤੈਨੂੰ ਪਿਓ ਪਿਓ ਬਣਨ ਦਾ ਸੁੱਖ ਦਿੱਤਾ ਹੈ, ਔਰਤ ਨੇ ਕਿੰਨੀ ਤਕਲੀਫ ਝੱਲੀ। ਰਾਤ ਮੈਂ ਬੋਲਿਆ ਨਾ, ਤੇ ਇੱਕ ਬੀਬੀ ਦਾ ਸਤਨਾਮ ਨੂੰ ਫੋਨ ਆਇਆ, ਪੇਂਡੂ ਕੋਈ ਬੀਬੀ ਕਹਿੰਦੀ ਆਹ ਗੱਲ ਕਰਨ ਦੀ ਕੀ ਲੋੜ ਪਈ ਹੈ ਵੀ ਦਰਦ ਹੁੰਦਾ, ਤਕਲੀਫ ਝੱਲਦੀ ਹੈ, ਮਤਲਬ ਹੱਕ ਕਿਹਦੇ ਦੀ ਗੱਲ ਕਰ ਰਹੇ ਆ? ਔਰਤ ਦੀ। ਤੇ ਲਾਂਭਾ ਕੌਣ ਦੇ ਰਹੀ ਹੈ? ਔਰਤ। ਸੁਣਨਾ ਅਗਲਾ ਨਹੀਂ ਚਾਹੁੰਦਾ ਵੀ ਛਿੱਤਰ ਖਾਣੇ ਨੇ ਖਾਈ ਚੱਲੋ, ਸਾਡੀ ਰਿਸਪੈਕਟ ਨਹੀਂ, ਪੈਰ ਦੀ ਜੁੱਤੀ ਹੈ ਤੇ ਜੁੱਤੀ ਅਗਲਾ ਬਣਾ ਕੇ ਰੱਖੇ, ਕਿਉਂ ਬੋਲਦਾ ਹੈ, ਕੀ ਲੋੜ ਪਈ ਹੈ, ਕਿਉਂ ਸਮਾਜ ਨੂੰ ਬਦਲਣ ਦੀ ਲੋੜ ਕੀ ਪਈ ਹੈ? ਕਹਿੰਦੇ ਇਹ ਹਾਲ ਹੈ ਸਾਡਾ ਅੱਜ। ਅਸੀਂ ਕਹਿੰਦੇ ਰਿਸਪੈਕਟ ਕਰੋ, ਜਿੱਥੇ ਸਤਿਕਾਰ ਨਹੀਂ ਕੀ ਫਾਇਦਾ, ਰਿਸ਼ਤੇ ਦੇ ਵਿੱਚ ਪਿਆਰ ਨਹੀਂ ਕੀ ਫਾਇਦਾ। ਇੱਕ ਇੱਕ ਚੀਜ਼ ਜ਼ਿੰਦਗੀ ਦੀ ਜਿਹੜੀ ਹੈ ਰਿਲੇਟ ਕਰਦੇ ਆ, ਹਰ ਗੱਲ ਜ਼ਿੰਦਗੀ ਤੋਂ ਵੇਖੀ ਦੀ, ਆਲੇ ਦੁਆਲੇ ਤੋਂ ਵੇਖੀ ਦੀ, ਸਿੱਖੀ ਦਾ, ਉਹਨੂੰ ਸਮਝਾਈ ਦਾ ਵੀ ਇਹਦੀ ਲੋੜ ਹੈ ਅੱਜ ਸਾਡੀ ਜ਼ਿੰਦਗੀ 'ਚ। ਉਹ ਗੱਲਾਂ ਕਰੋ ਜਿਹਦੀ ਲੋੜ ਹੈ। ਅਵਸਥਾ ਉੱਚੀ ਬਣ ਗਈ, ਬ੍ਰਹਮ ਗਿਆਨ ਹੋ ਗਿਆ, ਖੁੱਲ ਗਿਆ ਜੀ, ਦਸਮ ਦਵਾਰ ਖੁੱਲ ਗਿਆ, ਐਦਾਂ ਬਾਜੇ ਵੱਜ ਰਹੇ ਨੇ, ਆਹ ਹੋ ਰਿਹਾ, ਆਹ ਹੋ ਰਿਹਾ। ਉਹ ਗੱਲਾਂ ਤੁਸੀਂ ਬਹੁਤ ਸਾਲਾਂ ਤੋਂ ਕੀਤੀਆਂ, ਸਮਾਜ ਦਾ ਸਾਹਮਣੇ ਵਾਲੇ ਦਾ ਤੇ ਬੇੜਾ ਗਰਕ ਹੋ ਗਿਆ, ਸਾਹਮਣੇ ਵਾਲਾ ਬੈਕੁੰਠ ਤੇ ਰੁਲ ਗਿਆ। ਆ ਜਿਹੜਾ ਫੈਲਿਆ ਹੋਇਆ ਬੈਕੁੰਠ ਹੈ, ਆਹ ਦਰਗਾਹ ਸਾਰੀ ਪਰਮਾਤਮਾ ਦਾ ਘਰ, ਇਸ ਜਗ ਸੱਚੇ ਕੀ ਹੈ ਕੋਠੜੀ, ਇਹ ਤੇ ਰੁਲ ਗਈ ਸਾਰੀ। ਤੁਸੀਂ ਇੱਥੇ ਵਾਲੀਆਂ ਕੋਠੜੀਆਂ ਲੱਭਦਿਆਂ ਲੱਭਦਿਆਂ ਨੇ ਬਾਹਰਲੀ ਕੋਠੜੀ ਤੇ ਕੀਤਾ ਹੀ ਕੱਖ ਨਹੀਂ। ਜਿੰਨੇ ਬ੍ਰਹਮ ਗਿਆਨੀ, ਜਿੰਨੇ ਦਸਮ ਦਵਾਰ ਖੋਲਣ ਵਾਲੇ, ਜਿੰਨੇ ਅਨਹਦ ਨਾਦ ਸੁਣਨ ਵਾਲੇ ਸਾਰੇ ਪੰਜਾਬ ਦੇ ਵਿੱਚ ਹੋਏ ਐ, ਇੰਡੀਆ 'ਚ ਹੋਏ ਐ। ਕਿਹੜਾ ਸਾਧ ਐ ਇੱਥੇ? ਲੱਖਾਂ ਦੇ ਹਿਸਾਬ ਨਾਲ ਸਾਧ ਨੇ, ਕਰੋੜ ਸਾਧ ਹੋਣਾ, ਸੌ ਸੌ ਲੱਖ ਹੋਣਾ।
ਕਈ ਦਿਸਦੇ ਸਾਧ ਨੇ, ਕਈ ਘਰਾਂ 'ਚ ਰਹਿ ਕੇ ਸਾਧ ਨੇ, ਪਰ ਸਵਾਰਿਆ ਕੀ ਬਈ? ਜਿੰਨਾ ਇਹ ਕੋਠੜੀ ਗੰਦੀ ਹੋਈ ਪਈ ਹੈ, ਵਿਗੜੀ ਪਈ ਹੈ, ਰਾਜਨੀਤਿਕ ਕਰਪਟ, ਸਮਾਜ ਢਾਂਚਾ ਕਰਪਟ, ਕੋਈ ਦਾਲ ਤੱਕ ਚੱਜ ਦੀ ਨਹੀਂ ਮਿਲਦੀ ਯਾਰ। ਮਿਰਚਾਂ ਦੇ ਵਿੱਚ ਚੂਰਾ ਪਾਈ ਜਾਂਦੇ ਨੇ, ਰੰਗ ਪਾਈ ਜਾਂਦੇ ਨੇ, ਗੁਰੂ ਕਲੀਅਰ ਪਾਣੀ ਦੇ ਵਿੱਚ ਵੀ ਮਿਲਾਵਟਾਂ ਨੇ ਇੱਥੇ। ਤੇ ਤੁਹਾਡੇ ਮੈਂ ਕਹਿੰਦਾ ਹੁੰਦਾ ਵੀ ਕਰਨਾ ਕੀ ਹੈ ਯਾਰ ਤੁਹਾਡੇ ਦਸਮ ਦਵਾਰ ਦੀਆਂ ਗੱਲਾਂ ਨੂੰ? ਅੱਜ ਤੱਕ ਤੁਸੀਂ ਲੋਕਾਂ ਨੂੰ ਬੁੱਧੂ ਬਣਾਈ ਜਾਂਦੇ ਆ, ਕਮਲੇ ਬਣਾਉਂਦੇ ਆ, ਤੁਸੀਂ ਲੁੱਟਦੇ ਆ। ਜੇ ਆਹ ਚੀਜ਼ ਵਧੀਆ ਬਣ ਗਈ ਸੀ ਤੇ ਸਮਾਜ ਕਿਉਂ ਨਹੀਂ ਵਧੀਆ ਬਣਿਆ? ਤੁਸੀਂ ਬੋਲੇ ਨਹੀਂ, ਤੁਸੀਂ ਟੋਕੇ ਨਹੀਂ ਰਾਜਨੀਤਿਕ ਬੰਦੇ, ਤੁਸੀਂ ਗੁੰਡਾਗਰਦੀ ਲਈ ਆਵਾਜ਼ ਨਹੀਂ ਉਠਾਈ, ਤਾਂ ਬੇੜਾ ਬੈਠਾ, ਤਾਂ ਇਹ ਸਾਰਾ ਕੁਝ ਹੋਇਆ। ਕਿਉਂ ਨਹੀਂ ਹਿੰਮਤ ਕੀਤੀ? ਕਿੱਧਰ ਗਿਆ ਬ੍ਰਹਮ ਗਿਆਨ ਤੁਹਾਡਾ? ਉਹ ਪੈਂਤੀ ਬ੍ਰਹਮ ਗਿਆਨੀ ਹੈ, ਅਗਲੇ ਨੇ ਤਵੀਆਂ ਤੇ ਬਹਾ ਤੇ ਫਿਰ ਵੀ ਬੋਲੀ ਗਏ, ਦੇਗਾਂ ਚੋਂ ਉਬਾਲੇ ਫਿਰ ਵੀ ਬੋਲਿਆ, ਘਰਾਂ ਦੇ ਵਿੱਚ ਫੁੱਟ ਪਾਈ ਤਾਂ ਵੀ ਬੋਲਿਆ, ਆਨੰਦਪੁਰ ਖਤਮ ਕਰਤਾ, ਇੱਕ ਵਾਰੀ ਉਜਾੜਤਾ ਸਾਰਾ ਕੁਝ। ਉਹ ਜਾਂਦੇ ਨੇ, ਕਹਿੰਦੇ ਕੋਈ ਨਹੀਂ, ਕੰਡਿਆਂ ਤੇ ਪੈ ਕੇ ਵੀ ਬੋਲੀ ਜਾਂਦੇ ਨੇ, ਕਹਿੰਦੇ ਬੋਲਾਂਗੇ, ਤੂੰ ਛੱਡ ਯਾਰ। ਉਹ ਸੀ ਸੁਧਾਰਨ ਵਾਲੇ, ਸਮਾਜ ਦਾ ਸੁਧਾਰ ਕਰਨ ਵਾਲੇ ਇਨਕਲਾਬੀ, ਉਹ ਸੀ ਦਰਦ ਸੀ ਜਿਨ੍ਹਾਂ ਨੂੰ। ਇੱਥੇ ਕਰੋੜਾਂ ਬ੍ਰਹਮ ਗਿਆਨੀ ਤੁਰਿਆ ਫਿਰਦਾ, ਲੈ ਕਹੋ ਠੋਕ ਕੇ ਸਟੇਟਮੈਂਟ ਦਿਓ, ਤੇਰੇ ਸਾਹਮਣੇ ਹੁੰਦਾ ਧੱਕਾ ਬੋਲ। ਨਾ ਜੀ, ਦੁਨੀਆ ਦੀਆਂ ਗੱਲਾਂ ਨਹੀਂ ਕਰਨੀਆਂ। ਉਹ ਅਸਲ 'ਚ ਤੁਸੀਂ ਇਹ ਲੋਕਾਂ ਦੇ ਦਿਮਾਗ 'ਚ ਵਾੜਿਆ ਵੀ ਬਾਬੇ ਦੁਨਿਆਵੀ ਗੱਲਾਂ ਨਹੀਂ ਕਰਦੇ, ਦੁਨੀਆ ਦੀਆਂ ਗੱਲਾਂ 'ਚ ਪੈ ਗਏ ਤੇ ਜੱਬ ਛਿੜ ਜਾਣਾ, ਤਵੀਆਂ ਤੇ ਵਾਹਣਗੇ, ਜੇਲ੍ਹਾਂ 'ਚ ਸਿੱਟਣਗੇ ਤੇ ਲੋਕਾਂ ਦੇ। ਨਾ ਜੀ, ਇਹ ਅੰਦਰ ਦੀਆਂ ਗੱਲਾਂ ਹੀ ਕਰਦੇ ਨੇ, ਦੁਨੀਆ ਦੀਆਂ ਗੱਲਾਂ ਨਹੀਂ ਕਰਦੇ। ਦੁਨੀਆ ਦੀਆਂ ਗੱਲਾਂ ਕਰਨ ਵਾਲਾ ਤੇ ਸਾਧ ਨਹੀਂ ਹੁੰਦਾ। ਕੋਈ ਪ੍ਰਚਾਰਕ ਹੈ ਜਿਹੜਾ ਦੁਨੀਆ ਦੀਆਂ ਗੱਲਾਂ ਕਰੀ ਜਾਂਦਾ? ਇਹ ਗੱਲਾਂ ਸੱਚੀਆਂ ਐ। ਆਪਣੇ ਦੀਵਾਨਾਂ ਵਿੱਚ ਬਹੁਤ ਬੰਦੇ ਗੱਲਾਂ ਕਰਦੇ ਐ, ਇਹ ਜੀ ਦੁਨੀਆ ਦੀਆਂ ਗੱਲਾਂ ਹੀ ਕਰਦੇ ਨੇ, ਕੋਈ ਰੱਬ ਦੀ ਗੱਲ ਕਰੋ। ਮਤਲਬ ਰੱਬ ਦੀਆਂ ਗੱਲਾਂ ਕਰਨ ਵਿੱਚ ਨੁਕਸਾਨ ਕੋਈ ਨਹੀਂ। ਜਦੋਂ ਦੁਨੀਆ ਦੇ ਢਾਂਚੇ ਦੀ ਗੱਲ ਕਰਨੀ ਹੈ, ਪਿੱਟ ਸਿਆਪਾ ਤੇ ਪੈਣਾ ਹੀ ਉਦੋਂ ਹੈ, ਤਵੀਆਂ ਉਦੋਂ ਆਉਣਗੀਆਂ, ਉਦੋਂ ਜੇਲ੍ਹਾਂ ਆਉਂਦੀਆਂ, ਉਦੋਂ ਕੇਸ ਪੈਂਦੇ ਐ, ਚੱਕਰ ਹੀ ਉਦੋਂ ਪੈਣਾ। ਫਿਰ ਇਸ ਕਰਕੇ ਅਗਲਾ ਕਹਿੰਦਾ ਰੱਬ ਦੀਆਂ ਗੱਲਾਂ ਕਰੀ ਚੱਲੋ, ਐ ਹੁੰਦੀ ਹੈ ਜੀ ਅਵਸਥਾ, ਐ ਹੁੰਦੀ ਹੈ, ਤੇ ਲੋਕਾਂ ਨੂੰ ਕਹਿ ਦੋ ਦੁਨੀਆ ਦੀਆਂ ਗੱਲਾਂ ਕਰਨੀਆਂ ਸਾਡਾ ਕੰਮ ਨਹੀਂ, ਅਸੀਂ ਤੇ ਅੰਦਰਲੀਆਂ ਕਰਾਂਗੇ, ਬਾਹਰ ਦੀਆਂ ਕੌਣ ਕਰੂ? ਕਹਿੰਦੇ ਬਾਹਰ ਦੀਆਂ ਤੇ ਤੁਸੀਂ ਆਪੇ ਨਜਿੱਠ ਲਓ, ਸਾਨੂੰ ਨਹੀਂ ਪਤਾ। ਹੈ ਕਿੱਡੇ ਸ਼ਰਾਰਤੀ ਹੈ, ਨੀ ਕਮੀਨਗੀ, ਕਿੱਡੇ ਵਿਗੜੇ ਬੰਦੇ ਨੇ ਇਹ। ਲੋਕਾਂ ਦੇ ਦਿਮਾਗ 'ਚ ਵਾੜਤਾ ਹੈ ਵੀ ਇਹ ਦੁਨਿਆਵੀ ਗੱਲਾਂ ਨੇ, ਠੀਕ ਹੈ, ਤੇ ਅਸਲ ਅਧਿਆਤਮਿਕਵਾਦ ਜਿਹੜਾ ਉਹ ਹੋਰ ਹੈ, ਦੁਨਿਆਵੀ ਗਿਆਨ ਹੋਰ ਹੈ। ਅਧਿਆਤਮਵਾਦ ਵਰਤਣਾ ਕਿੱਥੇ ਹੈ? ਦੁਨੀਆ 'ਚ। ਤੇਰਾ ਅਧਿਆਤਮਵਾਦ ਦਿਸਣਾ ਕਿੱਥੇ ਚਾਹੀਦਾ? ਦੁਨੀਆ 'ਚ, ਸਮਾਜ ਵਿੱਚ।
ਅਵਸਥਾ ਜਿਹੜੀ ਹੈ ਦਿਸਣੀ ਕਿੱਦਾਂ ਚਾਹੀਦੀ ਹੈ? ਕੰਮ ਕਰਕੇ ਵਿਖਾ ਸਮਾਜ ਵਿੱਚ, ਤੇ ਅੰਦਰ ਹੀ ਅਵਸਥਾ ਹੈ, ਨਾ ਕਿਸੇ ਨੇ ਵੇਖਣੀ ਹੈ, ਨਾ ਲੈਣ ਨਾ ਦੇਣ। ਹੁਣ ਪੁੱਛੇ ਕੌਣ ਇਹਨਾਂ ਤੋਂ, ਗੱਲ ਕੌਣ ਕਰੇ ਇਹਨਾਂ ਨਾਲ? ਤੇ ਲੋਕਾਂ ਦੇ ਦਿਮਾਗ ਸੈੱਟ ਐ ਕਰਤੇ ਵੀ ਦੁਨੀਆ ਦੀਆਂ ਗੱਲਾਂ ਤੇ ਕਰਨੀਆਂ ਹੀ ਨਹੀਂ, ਰਾਜੀ ਕੌਣ ਹੈ ਕਰਕੇ। ਤਾਂ ਕਰਕੇ ਨਾ ਇੰਨੇ ਵਿਗੜੇ ਬੰਦੇ ਨੇ ਇਹ, ਆਪਣੀ ਗੱਲ ਨੂੰ ਜਸਟੀਫਾਈ ਕਰ ਜਾਂਦੇ ਨੇ। ਤਰੀਕਾ ਇਹਨਾਂ ਨੂੰ ਇੰਨਾ ਆਉਂਦਾ, ਹਿੰਮਤ ਹੈ ਨਹੀਂ ਬੋਲਣ ਦੀ, ਤੇ ਕਹਿਣਗੇ ਨਾ ਜੀ ਨਾ, ਜਿਵੇਂ ਉਹ ਹੱਥ ਤੇ ਪਹੁੰਚੇ ਨਾ ਲੂੰਬੜੀ ਤੋਂ, ਉਹ ਛਾਲਾਂ ਮਾਰਦੀ ਰਹੀ, ਛਾਲਾਂ ਮਾਰਦੀ ਰਹੀ, ਹੱਥ ਤੇ ਅੱਪੜੇ ਨਾ, ਤੇ ਮੁੜ ਕੇ ਉਹਨੂੰ ਕਹਿੰਦੇ ਵੀ ਬੀਬੀ ਤੂੰ ਖਾਧੇ ਨਹੀਂ ਅੰਗੂਰ, ਹਨਾ, ਵੀ ਖਾਧੇ ਕਿਉਂ ਨਹੀਂ? ਉਹ ਕਹਿੰਦੀ ਖੱਟੇ ਨੇ, ਮਤਲਬ ਖਾਧੇ ਤੇ ਗਏ ਨੇ। ਕਹਿੰਦੇ ਬੇਸ਼ਰਮ ਦੀ ਡੁੱਲ ਗਈ ਦਾਲ, ਕਹਿੰਦੇ ਭੁੰਜੇ ਹੀ ਖਾਵਾਂਗੇ। ਅਸਲ 'ਚ ਬੇਸ਼ਰਮ ਲੋਕ ਨੇ, ਸਮਾਜ ਦੀਆਂ ਗੱਲਾਂ ਕਰ ਨਹੀਂ ਸਕਦੇ, ਛਿੱਤਰਾਂ ਤੋਂ ਡਰ ਲੱਗਦਾ, ਕਿਤੇ ਅਧਿਆਤਮਕਵਾਦ ਦੀਆਂ ਗੱਲਾਂ ਹੀ ਕਰਾਂਗੇ। ਇਹ ਬੇਸ਼ਰਮਾਂ ਦੀ ਡੁੱਲ ਗਈ ਦਾਲ, ਕਹਿੰਦੇ ਭੁੰਜੇ ਹੀ ਖਾਵਾਂਗੇ। ਟਟੀਰੀ ਕਹਿੰਦੀ ਮੈਂ ਜਾਣਾ ਹੈ, ਉਹਨੂੰ ਕਹਿੰਦੇ ਆਉਂਦੇ ਨਹੀਂ ਭਾਈ ਕੋ ਨੱਚਣ ਚੱਜ ਨਾ ਜਾਣਦੀ, ਆਖੇ ਭੂੰ ਸੌੜੀ ਹੈ ਕਿ ਨਹੀਂ? ਉਹ ਕਹਿੰਦੇ ਨੱਚਣਾ ਉਹਨੂੰ ਆਪ ਨੂੰ ਨਹੀਂ ਸੀ ਆਉਂਦਾ, ਕਹਿੰਦੇ ਬੀਬੀ ਨੱਚਦੀ ਕਿਉਂ ਨਹੀਂ? ਕਹਿੰਦੇ ਥਾਂ ਹੀ ਸੌੜਾ, ਮੈਂ ਕੀ ਨੱਚਾਂ, ਵਿਹੜਾ ਹੀ ਸੌੜਾ, ਹੁਣ ਤੇਰੇ ਲਈ ਕੰਧਾਂ ਢਵਾ ਦਈਏ। ਮਤਲਬ ਨੱਚਣਾ ਤੇ ਆਪ ਨੂੰ ਨਹੀਂ ਆਉਂਦਾ ਤੇ ਕਹਿੰਦੀ ਥਾਂ ਸੌੜਾ। ਟਟੀਰੀ ਕਹਿੰਦੀ ਮੈਂ ਭੱਜਣਾ ਬਾਜ ਮਗਰ, ਥੋੜੀ ਜਿਹੀ ਦੂਰ ਜਾ ਕੇ ਮੈਂ ਰੀਸ ਕਰੂੰ, ਉੱਥੇ ਦੋ ਕਿੱਲਿਆਂ ਤੇ ਜਾ ਕੇ ਥੱਕ ਗਈ, ਸਾਹ ਮਸਾਈ ਥੱਲੇ ਆ ਗਈ। ਨਾਲ ਵਾਲੀਆਂ ਕਹਿੰਦੇ ਗਈ ਨਹੀਂ ਬਾਜ ਨਾਲ। ਕਹਿੰਦੀ ਦੁਨੀਆ ਇਹ ਤੇ ਐਵੇਂ ਹੀ ਭੱਜੇ ਫਿਰਦੇ ਨੇ, ਕਮਲੀ ਆ ਮੈਂ ਐਵੇਂ ਹੀ ਭੱਜੀ ਫਿਰਾਂ। ਭੱਜਿਆ ਗਿਆ ਨਹੀਂ, ਜਿਹੜਾ ਭੱਜਦਾ ਉਹਨੂੰ ਕਮਲਾ ਕਹਿੰਦੇ ਆ। ਸਮਾਜ ਗੱਲ ਸਮਾਜ ਸੁਧਾਰ ਦੀਆਂ ਗੱਲਾਂ ਕਰ ਨਹੀਂ ਸਕਦੇ, ਛਿੱਤਰਾਂ ਤੋਂ ਲੱਗਦਾ ਡਰ, ਪੋਲਾਂ ਜਾਣੀਆਂ ਨੇ ਖੁੱਲ, ਢਾਂਚਾ ਜਾਣਾ ਹਿੱਲ, ਤੇ ਫਿਰ ਕਹਿਣਗੇ ਅਸੀਂ ਤੇ ਅੰਦਰ ਦੀਆਂ ਗੱਲਾਂ ਹੀ ਕਰਦੇ ਆ। ਆਹੋ ਤੇਰਾ ਅੰਦਰ ਕਿਸੇ ਨੇ ਵੇਖਣਾ ਨਹੀਂ, ਤੇਰੇ ਅੰਦਰ ਗੈਸਾਂ ਤੇ ਜ਼ਰੂਰ ਹੋਣਗੀਆਂ, ਹੋਰ ਤੇਰੇ ਅੰਦਰ ਕੀ ਹੈ? ਮਾਰਦਾ ਗੱਲਾਂ। ਸਹੀ ਗੱਲ ਹੈ, ਸ਼ੂਗਰ ਤੇ ਹੋਊ ਤੇਰੇ ਅੰਦਰ ਜ਼ਰੂਰ, ਹੋਰ ਕੀ ਹੋਊ? ਇਹੀ ਹੋਊ, ਹੋਰ ਲੱਭਣਾ ਕੀ ਹੈ ਸਾਡੇ ਅੰਦਰ? ਮਾਰਦੇ ਨੇ ਗੱਲਾਂ ਐਵੇਂ ਵੀ ਇਹ ਜੀ ਅੰਦਰ ਦੀਆਂ ਗੱਲਾਂ ਕਰਦੇ ਨੇ। ਕਿਹੜੀਆਂ ਅੰਦਰ? ਇਹ ਚੱਜ ਦੀ ਕੀਤੀ ਹੈ ਗੱਲ, ਚੱਜ ਦੀ ਕੋਈ ਸੁਧਾਰ ਦੀ ਗੱਲ ਕੀਤੀ, ਕੋਈ ਚਮਕ ਹੈ ਕਿਸੇ ਵਿੱਚ? ਜਿਹੜਾ ਬੰਦਾ ਸਾਧਾਂ ਦਾ ਜਾ ਬੈਠਦਾ ਉਹ ਡੁੰਨ ਜਾ ਕਰਕੇ ਘਰੇ ਨੂੰ ਭੇਜ ਦਿੰਦੇ, ਥੱਲੇ ਹੀ ਵੜੀ ਜਾਂਦਾ ਧਰਤੀ 'ਚ, ਏਦਾਂ ਹੀ ਹੋਈ ਜਾਂਦਾ। ਕੀ ਕਰਤਾ ਉਹਨਾਂ ਦਾ? ਕਮਲੇ ਜੇ ਕਰਕੇ ਕਰਤਾ। ਤਾਂ ਕਰਕੇ ਨਾ ਅੱਖਾਂ ਖੋਲ ਕੇ ਜ਼ਿੰਦਗੀ ਜਿਉਣ ਦੀ ਲੋੜ ਹੈ।